ਐਮੀ ਚੱਲ।
ਚੱਲ ਚੱਲ, ਕੁਰਸੀ ਤੇ ਚੱਲ, ਇੱਧਰ ਆ ਕੁਰਸੀ ਤੇ, ਕੁਰਸੀ ਤੇ ਬੈਠ ਜਾ। ਆ ਦੇਖੋ, ਕੁਰਸੀ ਤੇ ਬੈਠ ਗਈ ਆ ਤੇ ਹੁਣ ਇਹਦੀ ਆਪਾਂ ਬੈਠਾ ਰਹੇ।
ਐਮੀ।
ਬਣਾਤੀ ਕੁਰਸੀ ਤੂੰ ਬਣਾਈ ਕੁਰਸੀ ਤੇ?
ਮੈਂ ਬਣਾਈ ਆ।
ਚੱਲ।
ਚੱਲੀ ਆ, ਚੱਲਣ ਦੀ।
ਤੇ ਬਾਕੀ ਹੁਣ ਆ ਵੇਖੋ, ਤੌਲੀਆ ਲੈ ਆਂਦਾ, ਕਰਾਂਦੀ ਐਨ ਕੇਅਰ ਕਰਨੀ ਪੈਂਦੀ ਹੈ। ਇਹ ਬੜੀ ਸ਼ੌਕੀਨ, ਬਹੁਤੀ ਸ਼ੌਕੀਨ ਆ। ਜਿੰਨਾ ਚਿਰ ਇਹਦਾ ਤੌਲੀਏ ਦੇ ਨਾਲ ਆਪਾਂ ਮੂੰਹ ਨਹੀਂ ਪੂੰਝਦੇ ਜਾਂ ਪੂਰਾ ਇਹਦਾ ਇੰਨੇ ਦਾ ਭਾਊ ਜੀ ਬੱਚੇ ਸਾਹਮਣੇ ਸੌਖੇ ਆ, ਇਹ ਬੱਚਿਆਂ ਨਾਲੋਂ ਵੀ ਜ਼ਿਆਦੀ ਟਾਈਮ ਲੈਂਦੀ ਆ, ਕਿਉਂਕਿ ਇਹ ਚੀਜ਼ਾਂ ਟਾਈਮ ਮੰਗਦੀਆਂ।
ਇਹਦਾ ਵੀਰ ਜੀ।
ਮਿੱਤਰੋ, ਕਿਉਂਕਿ ਇਹ ਫਰਿਸ਼ਤੇ ਆਪਾਂ ਇਹਨਾਂ ਨੂੰ ਕਹਿ ਸਕਦੇ ਆ, ਜਿਹੜੇ ਘਰਾਂ 'ਚ ਇਹ ਗਈਆਂ ਨਾ, ਇਹ ਘਰਾਂ ਨੂੰ ਤਾਰ ਦਿੰਦੀਆਂ। ਇਹ ਹੋਇਆ ਘੋੜੀਆਂ ਹੋਈਆਂ, ਘੋੜੇ ਹੋਏ, ਕਿਉਂਕਿ।